ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਅੱਜ ਤੁਹਾਨੂੰ ਦਿਖਾਲਦੇ ਹਾਂ ਜੀ ਆਪਾਂ ਲਗਭਗ ਪੰਜ ਝੋਟੀਆਂ। ਆਹ ਤਾਜੀ ਸੂਈ ਝੋਟੀ ਪਿਓਰ ਨੀਲੀ ਰਾਵੀ ਦੀ ਤੇ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ, ਮਗਰ ਇਹਦੇ ਕੱਟੀ ਆ ਜੀ। ਵੇਖੋ ਜੀ, ਕਰੋ ਜੀ ਚੈੱਕ। ਤੇ ਇੱਕ ਆ ਜਿਹੜੀ ਮੈਂ ਦੇ ਥੱਲੇ ਦਸ ਕਿਲੋ ਦੁੱਧ ਤੇ ਦੋ ਮਹੀਨੇ ਦੀ ਚੈੱਕ ਪਾਸ। ਤੇ ਦੋ ਮਹੀਆਂ ਅੰਦਰ ਵੱਜੀਆਂ ਉਹ ਜੀ, ਉਹ ਸੌਦੇ ਹੋ ਗਏ, ਵਿਕ ਗਈਆਂ, ਉਹ ਆਪਾਂ ਅੰਦਰ ਕਰਤੀਆਂ। ਇਹ ਵੀ ਮੈਂ ਵੇਚ ਗਈ ਆ ਜੀ। ਤੇ ਇੱਕ ਆਹ ਝੋਟੀ ਆ ਤਾਜੀ ਸੂਈ, ਪਹਿਲਾ ਸੂਆ, ਜਮਾਂ ਨਿੱਕਾ ਨਿੱਕਾ ਸਿੰਗ ਤੇ ਨੌਂ ਕਿਲੋ ਦੁੱਧ ਆ ਜੀ, ਜਮਾਂ ਤਾਜੀ ਸੂਈ ਆ। ਇੱਕ ਆ ਨੀਲੀ ਰਾਵੀ ਝੋਟੀ, ਚਾਰ ਮਹੀਨੇ ਦੀ ਚੈੱਕ ਪਾਸ, ਕਰੋ ਜੀ ਚੈੱਕ, ਤੇ ਪੰਜ ਕਿਲੋ ਦੁੱਧ ਆ ਜੀ, ਚਾਰ ਮਹੀਨੇ ਦੀ ਗੱਭਣ ਆ ਜੀ, ਪਿਓਰ ਨੀਲੀ ਰਾਵੀ ਪਹਿਲਣ ਝੋਟੀ ਆ ਜੀ। ਤੇ ਇੱਕ ਆ ਬੂਰੀ ਮੈਂ ਤੁਹਾਨੂੰ ਵਿਖਾਵਾਂਗੇ ਅੱਜ, ਜਿਹੜੀ ਪੰਦਰਾਂ ਦਿਨ ਖੜਦੀ ਆ ਹਲੇ, ਤੇ ਇਹਦੀ ਕੱਚੀ ਦੇ ਹਿਸਾਬ ਨਾਲ ਕੱਚੀ ਕੀਮਤ ਕੀਤੀ ਆ ਗੱਭਣਾਂ ਵਾਲੀ। ਤੇ ਇੱਕ ਆ ਵੱਛੀ, ਜਿੰਨੇ ਜਿੰਨੇ ਦੀਆਂ ਫੰਡਰਾਂ ਵਿਕਦੀਆਂ ਉਨੇ ਦੀ ਆਪਾਂ ਚਾਰ ਮਹੀਨੇ ਦੀ ਗੱਭਣ ਬਲੈਕ ਜਰਸੀ ਪਿਓਰ ਵਿਖਾਵਾਂਗੇ ਜੀ ਤੁਹਾਨੂੰ। ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ, ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਆ। ਆਜੋ ਮੰਗਲੂ ਜੀ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਹੋਰ ਮੰਗਲੂ ਜੀ ਕਾਇਮ ਜੇ?
ਹਾਂਜੀ ਸਾਹਿਬ ਜੀ।
ਹੋਰ ਕੀ ਬਣ ਡਿਆ?
ਵਿਹਲੇ ਜੀ।
ਤੇ ਵਿਖਾ ਲਈਏ ਜੀ।
ਚਲੋ ਨੀਲੀ ਰਾਵੀ ਤੇ ਸ਼ੁਰੂ ਕਰ ਲਈਏ।
ਇਹਦਾ ਸੂਆ ਜੀ ਦੂਸਰਾ।
ਅੱਛਾ।
ਤੇ ਦੁੱਧ ਇਹਦੇ ਕੋਲ ਗਿਆਰਾਂ ਕਿਲੋ, ਕੋਈ ਗਾਰੰਟੀ ਤੇ ਮੰਗਾ ਲਿਆ ਆਨਲਾਈਨ।
ਠੀਕ ਆ, ਆਨਲਾਈਨ ਵੀ ਤੇ ਘਰੇ ਵੀ ਆ ਜੇ ਕੋਈ।
ਤੇ ਬਹੁਤ ਘਰੇ ਵੀ ਚੋਸ ਕੇ ਖੜ ਸਕਦਾ ਜੀ। ਬਹੁਤ ਚੰਗੀ ਮੈਂ ਬਹੁਤ ਚੰਗੀ ਮੈਂਹ ਵਾ ਜੀ, ਪਿਓਰ ਨੀਲੀ ਰਾਵੀ, ਟੇਢੇ ਕੱਟ 'ਚ।
ਦੋ ਟਾਈਮ ਚਵਾ ਕੇ ਖੜੇ। ਵੇਖ ਲਓ ਟੇਢੇ ਕੱਟ ਦੀ ਨੀਲੀ ਰਾਵੀ ਜੀ।
ਤੇ ਖੋਲ ਕੇ ਦਿਖਾਈਏ, ਵਿਖਾਓ ਲੇਵਾ ਲੂਆ ਮੰਗਲੂ ਜੀ, ਕਰਾਓ ਚੈੱਕ ਜੀ। ਦੇਖੋ ਜੀ, ਕਰੋ ਜੀ ਚੈੱਕ।
ਫੇਸ ਕੁਆਲਿਟੀ ਦਿਖਾ ਲਿਓ ਜੀ।
ਇਸ ਕੁਆਲਿਟੀ ਬਹੁਤ।
ਟੇਢੇ ਕੱਟ ਦੀ ਮਹੀਂ ਆ ਜੀ। ਟੇਢੇ ਕੱਟ ਦੀ, ਹੱਥਾਂ ਲੇਵਾ ਵੇਖ ਲਓ, ਚੰਗਾ ਲੱਗਾ ਇਹਨੂੰ। ਇਹਦੀ ਇਹਦਾ ਮੁੱਲ ਮੁੱਲ ਕੀ ਆ ਜੀ?
ਜਿੰਨਾ ਕਹੋ ਤੁਸੀਂ ਦੱਸੋ ਜੀ, ਕਿੰਨਾ ਕਰਨਾ ਜੀ ਮੁੱਲ?
ਦੇ ਦਈਏ ਇੱਕ ਤੀਹ ਦੀ?
ਹਾਂਜੀ।
ਇੱਕ ਤੀਹ ਦੀ।
ਮਹੀਂ ਜਿੰਨੇ ਦੀ ਕਹੋ ਮੰਗਲੂ ਜੀ, ਉਨੇ ਦੀ ਦੇ ਦਾਂਗੇ।
ਹਾਂਜੀ।
ਬਹੁਤ ਚੰਗੀ ਮੈਂਹ ਵਾ, ਪਿਓਰ ਨੀਲੀ ਰਾਵੀ ਵਾ, ਟੇਢੇ ਕੱਟ ਦੇ ਵਿੱਚ। ਪਾਣੀ ਪੀ ਲੈਣ ਦਿਓ, ਪਾਣੀ ਪੀ ਲੈਣ ਦਿਓ।
ਆਹ ਦੇ ਦਈਏ ਇੱਕ ਤੀਹ, ਇੱਕ ਪੱਚੀ ਦੀ।
ਇੱਕ ਪੱਚੀ ਦੀ? ਨਹੀਂ, ਕੋਈ ਹੋਰ ਛੋਟ ਛਾਟ ਕਰ ਦਈਏ।
ਹਾਂ। ਇੱਕ ਪੱਚੀ ਚ ਦੋ ਛੱਡ ਦੇ।
ਹਾਂਜੀ। ਤੇਈ ਦੀ?
ਹਾਂ।
ਚੱਲ ਪੂਰੇ ਵੀਹ ਦੀ ਦੇ ਦਈਏ ਯਾਰ।
ਕੋਈ ਸੌ ਦਾ ਨੋਟ ਨਾ ਘਟਾਏ ਵੀ ਚੋਂ ਵੀ ਛੋਟ ਜ਼ਰੂਰ ਕਰਾਂਗੇ।
ਬਸ ਬਸ, ਸਹੀ ਗੱਲ ਹੈ, ਸਹੀ ਗੱਲ, ਸਹੀ ਸਹੀ ਗੱਲ ਹੈ, ਸਹੀ ਗੱਲ ਹੈ। ਪੂਰੇ ਵੀਹ ਦੀ ਦੇ ਦਾਂਗੇ ਜੀ। ਚਲੋ ਲੈ ਜਾਓ, ਬੰਦ ਹੋ ਜੀ।
ਪੀ ਲੈਂਦੇ, ਪੀ ਲੈਂਦੇ, ਪੀ ਲੈਂਦੇ ਜੇ ਪੀਂਦੀ ਤੇ।
ਹੁਣ ਆ ਗਈ ਕੇ ਕੀ?
ਲਓ ਜੀ, ਕਰੋ ਜੀ ਚੈੱਕ ਮੈਂ। ਇਹ ਲਓ ਜੀ, ਬਹੁਤ ਚੰਗੀ ਮੈਂਹ, ਖੁੱਲੇ ਲੇਵੇ ਦੀ ਆ, ਕੱਟੀ ਮਗਰ ਆ ਜੇ। ਇੱਕ ਵੀਹ ਦੀ ਜਮਾਂ ਜਾਇਜ਼ ਕੀਮਤ ਤੇ ਦਵਾਂਗੇ ਜੀ। ਕਰੋ ਜੀ। ਠੀਕ ਹੈ ਮੰਗਲੂ ਜੀ ਭਾਅ ਇਹਦਾ?
ਮੈਂ ਜੋ ਜਾਇਜ਼ ਭਾਅ ਕੀਤਾ, ਨਾਲੇ ਜੇ ਮੁਕਤਸਰ ਦੀ ਝੋਟੀ ਨਾਲ ਲੋਕਲ ਨਾ ਥੋ।
ਸਹੀ ਗੱਲ ਹੈ ਜੀ। ਵੇਖੋ ਜੀ, ਕਰੋ ਜੀ ਚੈੱਕ। ਠੀਕ ਹੈ ਮੰਗਲੂ ਜੀ।
ਮੈਂ ਜੋ ਤੁਸੀਂ ਕਰਤਾ ਜਾਇਜ਼।
ਤੇ ਇਹ ਮੈਂਹ ਵਿਕੀ ਆ ਜੀ, ਇਹ ਦੋ ਮਹੀਨੇ ਦੀ ਗੱਭਣ ਸੀ, ਚੈੱਕ ਪਾਸ ਸੀ ਤੇ ਦੁੱਧ ਹੈਗਾ ਸੀ ਜੀ ਇਹਦੇ ਕੋਲ ਦਸ ਕਿਲੋ, ਨੌ ਦੀ ਫੁੱਲ ਗਰੰਟੀ।
ਇਸ ਤੋਂ ਅਗਲੀ ਦਿਖਾਈਏ। ਦਸ ਕਿਲੋ।
ਆਹ ਝੋਟੀ ਜੀ ਤਾਜੀ ਸੂਈ ਝੋਟੀ ਆ ਤੇ ਨੌ ਕਿਲੋ ਦੁੱਧ ਆ ਜੀ ਤਿਆਰ।
ਆ ਗਈ ਜੀ ਮੋਹਰਾ ਦੀ ਝੋਟੀ। ਹਾਂਜੀ,
ਵਿਖਾ ਲਓ ਜੀ ਫੇਸ ਕੁਆਲਿਟੀ, ਬਹੁਤ ਚੰਗੀ ਝੋਟੀ ਆ ਜੀ। ਅੰਦਰ ਨੂੰ ਤੋਰ ਦਿਓ ਭਾਵੇਂ, ਅੰਦਰ ਨੂੰ ਤੋਰ ਦਿਓ।
ਕੋਈ ਗੱਲ ਨਹੀਂ,
ਲਓ ਜੀ, ਕਰੋ ਮੰਗਲੂ ਜੀ, ਬਾਹਰ ਨੂੰ ਮੰਗਲੂ ਕਹਿੰਦਾ ਤੋਰਨੀ ਆ। ਕਰੋ ਜੀ ਚੈੱਕ।
ਸਹੀ ਤਰ੍ਹਾਂ ਦਿਖਾ ਲਈ ਜਾਊਗੀ।
ਲਓ ਜੀ ਮੰਗਲੂ ਜੀ, ਤੋਰ ਦਿਓ, ਤੋਰ ਦਿਓ ਫਿਰ।
ਇਹਦੀ ਕੀਮਤ
ਜੋ ਕਹੋ ਮੰਗਲੂ ਜੀ, ਤੁਸੀਂ ਦੱਸਣੀ ਕੀਮਤ ਇਹਦੀ।
ਜਿਹੜੀ ਇੱਕ ਵੀਹ ਦੀ, ਇੱਕ ਵੀਹ ਦੀ,
ਹਾਂਜੀ, ਇੱਕ ਵੀਹ ਦੀ ਨਾ ਦਈਏ, ਹਿਸਾਬ ਨਾਲ ਦੇ ਦਈਏ,
ਇੱਕ ਪੰਦਰਾਂ,
ਇੱਕ ਦਸ ਦੀ ਦੇ ਦਈਏ ਯਾਰ।
ਉਹ ਚ ਕੋ ਮਾਨਤਾਨ
ਜੋ ਕਰਾਉਣਾ ਕਰਾ ਲਾ।
ਇਹ
ਲੈ ਜਾ, ਲੈ ਜਾ, ਬੰਦੇ ਬੰਦੇ। ਕਿੰਨਾ ਦੱਸ, ਤੂੰ ਦੱਸ। ਖਿੱਚ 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 ਖਿੱਚ, ਮਹੀਂ ਵੱਲ ਖਿੱਚਿਆ ਕਰ ਨਾ। ਹੁਣ ਉੱਥੋਂ ਖਿੱਚ ਲਿਆ, ਖਿੱਚ ਲਿਆ ਜਾ ਕੇ। ਬੱਚਾ ਨਾਲੇ ਵਿਖਾਲ ਦਿੰਦੇ ਆ। ਲਿਆ ਲਿਆ ਲਿਆ, ਛੇਤੀ ਕਰ, ਛੇਤੀ। ਆਹ ਬੱਚਾ ਜੀ ਇਹਦਾ, ਤਾਜੀ ਸੂਈ ਮੈਂ, ਬਹੁਤ ਚੰਗੀ ਮੈਂਹ ਜੀ।
ਤੇਰੇ ਦੀ ਆਈ
ਆਹ ਮਈਆਂ ਦੋ ਸਾਡੀਆਂ ਸੇਲ ਹੋ ਗਈਆਂ ਜੀ।
ਤੇਰੀ
ਇੱਕ ਆਹ ਮੈਂਹ ਬਹੁਤ ਜ਼ਿਆਦਾ ਚੰਗੀ ਸੀ, ਪਿਓਰ ਮੋਹਰਾ ਦੀ, ਤੇ ਇੱਕ ਉਹ ਝੋਟੀ ਨੀਲੀ ਦੀ ਸੇਲ ਹੋ ਗਈ ਜੀ। ਦੋ ਸੇਲ ਹੋ ਗਈਆਂ ਜੀ ਤੇ ਇੱਕ ਉਹ ਬਾਹਰ, ਤਿੰਨ ਸੀ ਵੇਚੀਆਂ ਜੀ। ਆਹ ਬੱਚਾ ਹੈ ਜੀ ਇਹ ਝੋਟੀ ਦਾ। ਤੋਰ ਲਾ, ਤੋਰ ਲਾ।
ਹਾਂ ਹਾਂ ਮੇਰੀ ਇੱਕ ਦਸ ਦੀ ਫਿਰ ਆ।
ਇੱਕ ਦਸ ਚੋਂ ਵੀ ਦੋ ਛੱਡ ਦਾਂਗੇ ਮੰਗਲੂ ਜੀ।
ਇੱਕ ਅੱਠ ਦੀ।
ਇੱਕ ਅੱਠ ਦੀ। ਖਿੱਚ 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 ਹੁਣ ਪੂਰੀ।
ਕੋਈ ਇੱਕ ਅੱਠ।
ਜਮਾਂ ਜਾਇਜ਼ ਕੀਮਤ ਹੈ ਜੀ, ਇੱਕ ਅੱਠ ਦੀ ਦੇ ਦਾਂਗੇ ਹੁਣ ਲਾਸਟ ਹੀ। ਵੇਖੋ ਜੀ, ਲੇਵਾ ਲੂਆ ਕਰ ਲਓ ਚੈੱਕ। ਬਹੁਤ ਚੰਗੀ ਝੋਟੀ ਆ, ਪਹਿਲਾ ਸੂਆ। ਖਿੱਚ ਖਿੱਚ ਬੰਦ। ਆਹ ਝੋਟੀ ਆ ਜੀ ਨੀਲੀ ਰਾਵੀ ਦੀ ਪਿਓਰ ਤੇ ਚਾਰ ਮਹੀਨੇ ਦੀ ਚੈੱਕ ਪਾਸ ਤੇ ਪੰਜ ਕਿਲੋ ਦੁੱਧ ਤੇ ਮਗਰ ਇਹਦੇ ਕੱਟਾ। ਚੰਗੀ ਤਰ੍ਹਾਂ ਤੇ ਗੰਢਾਂ ਦੇ ਦੇ। ਆਓ ਹੁਣੇ ਖੁੱਲ ਜਾਣੀ ਆ, ਚੰਗੀ ਤਰ੍ਹਾਂ ਤੇ ਦੇ ਦੇ ਗੰਢਾਂ।
ਹਾਂ, ਝੋਟੀ ਜਿਹੜੀ ਚਾਰ ਮਹੀਨੇ ਦੀ ਚੈੱਕ ਪਾਸ ਤੇ ਪਿਓਰ ਮੋਹਰਾ ਦੀ ਝੋਟੀ ਆ, ਨੀਲੀ ਦੀ ਪਿਓਰ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਜੀ। ਅਗਲੇ ਪੈਰਾਂ ਤੇ ਨਿਸ਼ਾਨੀਆਂ, ਮਗਰਲੇ ਤੇ, ਧੁੰਨੀ ਤੇ, ਅੱਖਾਂ, ਮੂੰਹ ਕਰੋ ਜੀ ਚੈੱਕ। ਵੇਖੋ ਜੀ, ਤੋਰ ਦੋ, ਤੋਰ ਦੋ ਅੰਦਰ ਨੂੰ, ਤੋਰ ਦੋ ਅੰਦਰ ਨੂੰ। ਚੱਡੇ ਤੇ ਵੀ ਨਿਸ਼ਾਨੀਆਂ ਜੀ ਇਹਦੇ ਤੇ, ਥਣ ਥੁਣ ਵਿਰਲ ਤੇ, ਧੂ ਤੇ ਵੀ ਨਿਸ਼ਾਨੀ। ਇਹ ਤੋਰ ਦੇ, ਤੋਰ ਦੇ, ਤੋਰ ਦੇ, ਗਾਂਹ ਲੈ ਜਾ, ਲੈ ਜਾ, ਲੈ ਜਾ, ਲੈ ਜਾ।
ਐਨੂੰ ਲੰਮੀ ਤੋਰ ਦਾਂਗੇ।
ਲਓ ਜੀ, ਇਹਦਾ ਬੱਚਾ ਦਿਖਾ ਦਈਏ ਫਿਰ। ਆਹ ਕੱਟਾ ਜੀ ਇਹਦੇ ਮਗਰ, ਆਹ ਜਿਹੜਾ ਕੱਟਾ ਜੀ, ਵੇਖੋ ਜੀ।
ਅਰੇ ਕੀ ਪਤਾ
ਕੀਮਤ ਇਹਦੀ ਮੰਗਲੂ ਤੂੰ ਹੀ ਦੱਸਣੀ। ਚੱਡੇ ਤੇ ਵੀ ਨਿਸ਼ਾਨੀਆਂ, ਸਾਰੀਆਂ ਨਿਸ਼ਾਨੀਆਂ ਕਵਰ ਕਰ।
ਦੇ ਗਏ ਪਝੱਤਰ ਹਜ਼ਾਰ ਦੀ
ਥਣ ਥੁਣ ਵੇਖੋ ਜੀ ਇਹਦੇ ਕਿੱਡੇ ਵਿਰਲੇ,
ਸਰਦਾਰ ਜੀ, ਪਝੱਤਰ ਹਜ਼ਾਰ ਦੀ ਦੇ ਦਈਏ।
ਚੋਣ ਬਹੁਤ ਚੰਗੀ ਆ,
ਪਝੱਤਰ ਹਜ਼ਾਰ ਦੀ,
ਮੀਡੀਅਮ ਕੱਦ ਦੀ ਆ ਜੀ। ਕਿੰਨੇ ਦੀ ਦੇ ਦਈਏ?
ਪਝੱਤਰ ਹਜ਼ਾਰ ਦੀ।
ਨਹੀਂ, ਇਹ ਮੰਗਲੂ ਸੱਤਰ ਦੀ ਦੇ ਦਈਏ ਕਿ
ਸੱਤਰ ਚ ਕੋ ਮਾਨਤਾਨ
ਜੋ ਕਹੇਗਾ ਜੀ ਤੂੰ। ਕਰੋ ਜੀ ਥਣ ਥਣ ਥੁਣ ਕਰੋ ਚੈੱਕ।
ਨਹੀਂ, ਤੁਸੀਂ ਕਰ ਦੋ, ਪੱਟ ਨਾ ਹੋ ਜੇ।
ਸੀਲ ਝੋਟੀ ਵੇਖ ਲਓ, ਇੰਨੀ ਜ਼ਿਆਦਾ ਸੀਲ ਹੈ।
ਤੇਰੀ
ਵੇਖੋ ਜੀ, ਹਾਂ ਵੇਖੋ, ਬਹੁਤ ਜ਼ਿਆਦਾ ਚੰਗੀ ਹੈ ਜੀ। ਕਿੰਨੇ ਦੀ ਮੰਗਲੂ ਜੀ ਦੇ ਦਈਏ?
ਸੱਤਰ ਚ ਕੋ ਮਾਨਤਾਨ।
ਸੱਤਰ ਚੋਂ ਮਾਨਤਾਨ ਪੈਂਹਠ ਦੀ ਪੂਰੇ ਦੀ ਫਿਕਸ ਆ ਜੀ।
ਠੀਕ ਆ ਬੁਰੀ।
ਹਾਂ, ਪੂਰੀ ਪੂਰੀ ਪੰਦਰਾਂ ਦਿਨਾਂ ਦੀ ਕੱਚੀ ਆ ਜੀ, ਤੇ ਇਹਦੀ ਕੱਚੀ ਦੀ ਕੀਮਤ ਕਰਾਂਗੇ ਅੱਜ ਜੀ।
ਠੀਕ ਆ। ਸੂਫੀ ਦੀ ਵੱਖ ਤੇ ਕੱਚੀ ਦੀ ਹੁਣ।
ਵੇਖੋ ਜੀ ਥਣ ਥੁਣ ਬਹੁਤ ਚੰਗੀ, ਮੈਂ ਚੰਗੇ ਰਿਕਾਰਡ ਵਾਲੀ ਮੈਂ ਵਾਂ ਜੀ। ਇਹ ਅੱਖਾਂ ਮੀਟ ਕੇ ਕੋਈ ਲੈ ਲੇ ਵੀਰ ਮੇਰਾ, ਤੇ ਵੇਖੀ ਡਿੱਠੀ ਮੈਂ ਵਾਂ ਸਾਡੀ, ਤਾਂ ਕਰਕੇ ਕੱਚੀ ਮੈਂ ਲਈ ਆ।
ਨਹੀਂ ਤੇ ਗੱਬਣ ਨਹੀਂ ਲਈ ਦੀ ਆ, ਵੇਖੀ ਜਾ ਕੇ ਮੈਂ ਆ।
ਤੇਰਾਂ ਚੌਦਾਂ ਕਿਲੋ ਦੁੱਧ ਦੀ ਦਿੰਦੀ ਆ, ਨਹੀਂ ਤਾਂ ਮੈਂ ਅਸੀਂ ਲੈਂਦੇ ਨਹੀਂ ਕੱਚੀ। ਕਰੋ ਜੀ ਚੈੱਕ, ਪੰਦਰਾਂ ਦਿਨਾਂ ਦੀ ਕੱਚੀ ਆ ਤੇ ਅੱਜ ਕੱਚੀ ਦੇ ਹਿਸਾਬ ਨਾਲ ਇਹਦੀ ਕੀਮਤ ਕਰਾਂਗੇ। ਲੈ ਆਇਓ ਜੀ। ਵੇਖੋ ਜੀ, ਲੇਵਾ ਬਹੁਤ ਭਰਨਾ ਇਹਨੇ, ਤਿਆਰ ਹੋਈ ਦੀ ਤਿਆਰ ਹੋਈ ਨਾ ਕੀਮਤ ਕਰਾਂਗੇ। ਕੱਚੀ ਦੀ ਅੱਜ ਕੀਮਤ ਇਹਦੀ ਆ ਜੀ ਪਝੱਤਰ ਹਜ਼ਾਰ। ਠੀਕ ਹੈ ਮੰਗਲੂ ਜੀ?
ਠੀਕ ਆ,
ਪਝੱਤਰ ਹਜ਼ਾਰ ਚੋਂ ਕੋਈ ਮਾਨ ਤਾਨ ਕਰ ਦਈਏ?
ਕਰ ਦੋ ਤੁਸੀਂ ਪਝੱਤਰ,
ਹਜ਼ਾਰ ਛੱਡ ਦਾਂਗੇ,
ਚੁਹੱਤਰ ਦੀ,
ਤਿਹੱਤਰ ਦੀ, ਤਿਹੱਤਰ ਹਜ਼ਾਰ ਦੀ ਦੇ ਦਾਂਗੇ ਜੀ। ਫਿਕਸ ਕੀਮਤ ਆ ਕੱਚੀ ਦੀ।
ਸੱਤਰ ਤੇ ਤਿੰਨ ਦੀ, ਤਿਹੱਤਰ ਦੀ।
ਹਾਂ, ਫਿਕਸ ਕੀਮਤ ਹੈ ਜੀ ਤਿਹੱਤਰ ਹਜ਼ਾਰ ਦੀ ਬਸ ਜੀ, ਲਾਸਟ ਹੀ ਆ। ਤੇ ਇੱਕ ਆਹ ਵੱਛੀ ਆ ਜੀ ਸਾਡੇ ਕੋਲ, ਜਿੰਨੀਆਂ ਦੇ ਲੋਕ ਫੰਡਰਾਂ ਵੇਚਦੇ ਵੱਛੀਆਂ, ਉਹਨੇ ਦੀ ਆਪਾਂ ਵੱਛੀ ਤੁਹਾਨੂੰ ਗੱਭਣ ਦੇਵਾਂਗੇ ਚਵਾਂ ਮਹੀਨਿਆਂ ਦੀ।
ਅੱਛਾ,
ਹਾਂਜੀ, ਠੰਡੀ ਠੁੰਡੀ ਮੰਗਲੂ ਪਹਿਲਾਂ ਹੱਥ ਹੁੱਥ ਲਾ ਕੇ ਵਿਖਾ, ਕਿ ਇਹ ਨਾ ਕਵੇ ਭੈਣ ਭਰਾ ਸਾਡਾ ਵੀ ਹਰੇ ਗਰਮ ਆ। ਹਾਂ ਵੇਖੋ ਜੀ, ਇਹ ਲਓ ਜੀ ਐਂ ਦੀ, ਇਹ ਆਹ ਵੇਖੋ ਜੀ, ਫੇਰ ਇਧਰੋਂ ਦੀ ਲਾ ਕੇ ਵਿਖਾ ਦਿਓ ਹੱਥ ਅਗਲੇ ਪਾਸਿਓਂ ਦੀ।
ਹਲੋ ਆਣੀ ਐ ਦੀ, ਆਣੀ ਐ ਦੀ।
ਇਹ ਆਓ ਵੇਖੋ ਜੀ, ਤੇ ਬਹੁਤ ਜ਼ਿਆਦਾ ਵੱਛੀ ਚੰਗੀ ਆ, ਤੇ ਉਹਨੇ ਦੀ ਲੋਕ ਫੰਡਰ ਦਿੰਦੇ ਜਿੰਨੇ ਦੀ ਚਵਾਂ ਮਹੀਨਿਆਂ ਦੀ ਗੱਭਣ ਅਸੀਂ ਦੇਣੀ ਹੈ। ਇਹ ਕਰੋ ਜੀ ਝੋਲੀ ਝਾਲੀ ਚੈੱਕ। ਦੇਖੋ ਜੀ, ਪਿਓਰ ਪੰਜਾਬ ਵਾਲੀ ਜਰਸੀ ਤੇ ਬਲੈਕ ਜਰਸੀ ਤੇ ਪੱਚੀ ਹਜ਼ਾਰ ਦੀ।
ਦੇਵਾਂਗੇ ਜੀ, ਫਿਕਸ ਰੇਟ ਆ। ਪੱਚੀ ਚੋਂ ਹਜ਼ਾਰ ਛੱਡ ਦਾਂਗੇ, ਚੌਵੀ ਹਜ਼ਾਰ ਦੀ ਦੇ ਦਾਂਗੇ। ਤਿਆਰ ਕਰਕੇ ਵੀਰ ਮੇਰਾ ਕੋਈ ਸਾਂਭ ਕਰੂਗਾ, ਸਾਂਭ ਉਹਦੀ ਤੇ ਵਿਕਣੀ ਹੈ, ਪਤਾ ਨਹੀਂ ਕਿੰਨੇ ਦੀ ਵਿਕਣੀ। ਪਚਵੰਜਾ ਦੀ ਵਿਕ ਸਕਦੀ ਆ, ਪੰਤਾਲੀ ਦੀ ਵੀ, ਪੈਂਹਠ ਦੀ ਵੀ, ਤਿਆਰ ਹੋਈ ਤੇ ਡਿਪੈਂਡ ਆ ਜੀ ਇਹਦੇ ਤੇ।
ਸਾਂਭ ਤੇ ਸਾਂਭ ਤੇ ਡਿਪੈਂਡ ਤੇ।
ਹਾਂਜੀ, ਵੱਛੀ ਚੰਗੀ ਆ, ਚਾਰ ਮਹੀਨੇ ਦੀ, ਚੈੱਕ ਪਾਸ ਜਿਹੜਾ ਕੋਈ ਮਰਜ਼ੀ ਕਰਾ ਲੇ, ਤੇ ਪੱਚੀ ਹਜ਼ਾਰ ਦੀ ਜੀ ਫਿਕਸ ਰੇਟ ਹੈ ਜੀ ਇਹਦਾ।
ਅਰੇ ਮਾਂ ਨੇ ਬਹੁਤ ਦੁੱਧ ਦਿੱਤਾ ਹੈ।
ਬਹੁਤ ਚੰਗੀ ਵੱਛੀ ਹੈ ਜੀ। ਠੀਕ ਹੈ ਮੰਗਲੂ ਜੀ, ਸਤਿ ਸ਼੍ਰੀ ਅਕਾਲ ਆ ਸਾਰੇ ਵੀਰਾਂ ਦਾ, ਧੰਨਵਾਦ ਆ ਵੀਡੀਓ ਵੇਖਣ ਲਈ, ਇੰਨਾ ਪਿਆਰ ਦਿੰਦੇ ਜੇ ਤੁਸੀਂ, ਦਿਲੋਂ ਧੰਨਵਾਦ ਆ।
ਸਤਿ ਸ੍ਰੀ ਅਕਾਲ ਜੀ।
ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਨਾਂ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਫੇਰ ਵੇਖ ਲਓ ਜੀ। ਬਾਕੀ ਧੰਨਵਾਦ ਆ ਵੀਰ ਜੀ, ਤੁਸੀਂ ਇੰਨਾ ਪਿਆਰ ਦਿੰਦੇ ਜੋ। ਬਾਕੀ ਫੇਰ ਚੈੱਕ ਕਰ ਲਓ, ਬਹੁਤ ਚੰਗਾ ਮਈਆਂ ਆਪਣੇ ਕੋਲ। ਬਾਕੀ ਜਿੰਨੇ ਵੀ ਲੈਣੀ ਵੀਰ ਮੇਰੇ ਨੇ ਤਸੱਲੀ ਕਰਕੇ ਲਵੇ ਕੋਈ ਆਪਦੀ ਪੂਰੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਜੀ ਤੁਹਾਡਾ।
ਚੱਲੀਏ।